ਕਬੀਰ ਸਾਹਿਬ ਜੀ ਕਹਿੰਦੇ ਜਿਹੜਾ ਜ਼ਬਰਦਸਤੀ ਬੱਕਰਿਆਂ ਨੂੰ, ਛਤਰਿਆਂ ਨੂੰ ਮਾਰਦੇ ਹੋ, ਇਹ ਬੜਾ ਭਾਰੀ ਭਾਈ ਜ਼ੁਲਮ ਕਰ ਰਹੇ ਹੋ।
ਤਬ ਹੋਏਗੋ ਕੌਣ ਹਵਾਲ।
ਉਦੋਂ ਬੱਕਰੇ ਵਾਂਗੂ ਤੁਹਾਨੂੰ ਵੀ ਜ਼ਿਬਾ ਕੀਤਾ ਜਾਵੇਗਾ। ਉਦੋਂ ਕੀ ਹਾਲ ਹੋਵੇਗਾ, ਹਿਸਾਬ ਜ਼ਰੂਰ ਦੇਣਾ ਪਵੇਗਾ। ਜਿਨ੍ਹਾਂ ਜੀਆਂ ਨੂੰ ਮਾਰ ਕੇ ਖਾਂਦੇ ਹੋ, ਤੁਹਾਨੂੰ ਉਹ ਮਾਰ ਮਾਰ ਕੇ ਖਾਣਗੇ ਉਸੇ ਪ੍ਰਕਾਰ। ਗਲ ਵਢਾਉਣਾ ਪਵੇਗਾ। ਜਿਵੇਂ ਮਾਸ ਖਾਂਦੇ ਹੋ, ਐਵੇਂ ਤੁਹਾਨੂੰ ਵੀ ਆਪਦਾ ਗਲ ਵਢਾਉਣਾ ਪਵੇਗਾ। ਇਹ ਤੁਹਾਨੂੰ ਦੰਡ ਮਿਲੇਗਾ, ਇਹ ਜ਼ਰੂਰ ਮਿਲੇਗਾ। ਇਹ ਸਤਿਗੁਰਾਂ ਦੇ ਵਾਕ ਹੈ, ਝੂਠ ਨਾ ਸਮਝੋ।
ਕਬੀਰ ਜੋਰੀ ਕੀਏ ਜ਼ੁਲਮ ਹੈ।
ਕਬੀਰ ਸਾਹਿਬ ਜੀ ਕਹਿੰਦੇ ਜਿਹੜਾ ਜ਼ਬਰਦਸਤੀ ਬੱਕਰਿਆਂ ਨੂੰ, ਛਤਰਿਆਂ ਨੂੰ ਮਾਰਦੇ ਹੋ, ਇਹ ਬੜਾ ਭਾਰੀ ਭਾਈ ਜ਼ੁਲਮ ਕਰ ਰਹੇ ਹੋ।
ਕਹਿਤਾ ਨਾਉ ਹਲਾਲ।
ਇਹਦਾ ਨਾਂ ਕਹਿੰਦੇ ਹਲਾਲ ਹੱਕ ਕਰਦੇ ਹਾਂ ਅਸੀਂ, ਹਲਾਲ ਨਾਂ ਰੱਖਿਆ ਤੁਸੀਂ ਇਸ ਦਾ।
ਦਫ਼ਤਰ ਲੇਖਾ ਮੰਗੀਐ।
ਜਦੋਂ ਵਾਹਿਗੁਰੂ ਦੇ ਦਫ਼ਤਰ 'ਚ ਤੁਹਾਡੇ ਪਾਸੋਂ ਹਿਸਾਬ ਮੰਗਿਆ ਗਿਆ ਪਰਲੋਕ 'ਚ,
ਤਬ ਹੋਏਗੋ ਕੌਣ ਹਵਾਲ।
ਉਦੋਂ ਬੱਕਰੇ ਵਾਂਗੂ ਤੁਹਾਨੂੰ ਵੀ ਜ਼ਿਬਾ ਕੀਤਾ ਜਾਵੇਗਾ। ਉਦੋਂ ਕੀ ਹਾਲ ਹੋਵੇਗਾ, ਹਿਸਾਬ ਜ਼ਰੂਰ ਦੇਣਾ ਪਵੇਗਾ। ਜਿਨ੍ਹਾਂ ਜੀਆਂ ਨੂੰ ਮਾਰ ਕੇ ਖਾਂਦੇ ਹੋ, ਤੁਹਾਨੂੰ ਉਹ ਮਾਰ ਮਾਰ ਕੇ ਖਾਣਗੇ ਉਸੇ ਪ੍ਰਕਾਰ।
ਕਬੀਰ ਖੂਬ ਖਾਨਾ ਖੀਚੜੀ।
ਕਬੀਰ ਜੀ ਕਹਿੰਦੇ ਖੂਬ ਖਾਣਾ ਖਿਚੜੀ ਦਾ ਹੀ ਭਾਈ ਚੰਗਾ ਹੈ, ਜਿਸ ਦੇ ਵਿੱਚ ਘਿਓ ਰੂਪ ਅੰਮ੍ਰਿਤ ਪੈ ਜਾਂਦਾ ਤੇ ਲੂਣ ਮਿਲ ਕੇ ਅੰਮ੍ਰਿਤ ਬਣ ਜਾਂਦੀ ਹੈ।
ਜਾ ਮਹਿ ਅੰਮ੍ਰਿਤ ਲੂਣ। ਹੇਰਾ ਰੋਟੀ ਕਾਰਨੇ।
ਹੇ ਭਾਈ, ਹੇਰਾ ਸ਼ਿਕਾਰ ਦੀ ਰੋਟੀ ਵਾਸਤੇ, ਮਾਸ ਦੀ ਰੋਟੀ ਤਾਂ ਖਾਣੀ ਤਾਂ ਸੁਖਾਲੀ ਲੱਗਦੀ ਹੈ, ਖਾ ਲਈਦੀ ਹੈ ਤੰਦੂਰਾਂ ਤੇ ਬੈਠ ਕੇ,
ਗਲਾ ਕਟਾਵੈ ਕੌਣ।
ਪਰ ਗਲ ਕੌਣ ਵਢਾਉਂਦਾ? ਫਿਰ ਇਹ ਗਲ ਵਢਾਉਣਾ ਪਵੇਗਾ। ਜਿਵੇਂ ਮਾਸ ਖਾਂਦੇ ਹੋ, ਐਵੇਂ ਤੁਹਾਨੂੰ ਵੀ ਆਪਦਾ ਗਲ ਵਢਾਉਣਾ ਪਵੇਗਾ। ਇਹ ਤੁਹਾਨੂੰ ਦੰਡ ਮਿਲੇਗਾ, ਇਹ ਜ਼ਰੂਰ ਮਿਲੇਗਾ। ਇਹ ਸਤਿਗੁਰਾਂ ਦੇ ਵਾਕ ਹੈ, ਝੂਠ ਨਾ ਸਮਝੋ।